ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਨਾਂ ਰੱਖਿਆ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਭਾਈ ਬੰਨੋ ਵਾਲੀ ਬੀੜ ਸੀ ਨਾਲ ਮਹਾਰਾਜ ਦੇ, ਉਸ ਰੂਪ ਤੋਂ ਰੱਖਿਆ ਸੀ। ਤੇ ਟੋਡੀ ਰਾਗ ਦੀ ਭਗਤ ਬਾਣੀ ਦਾ ਸ਼ਬਦ ਆਇਆ ਸੀਗਾ ਜਦੋਂ ਮਹਾਰਾਜ ਦਾ ਨਾਂ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਚਾਹੇ ਨਾਂ ਰੱਖੀਦਾ ਵਾ ਪਹਿਲੇ ਅੱਖਰ ਤੋਂ, ਚਾਹੇ ਫਿਰ ਨਾਂ ਰੱਖੀਦਾ ਸ਼ਬਦ ਦੇ ਅਖੀਰਲੇ ਅੱਖਰ ਤੋਂ। ਉਹ ਅਖੀਰ ਤੇ ਸ਼ਬਦ ਹੀ ਆਉਂਦਾ ਵਾ ਉਹ ਭਗਤ ਬਾਣੀ ਦਾ, ਰਾਮ ਸ਼ਿਆਮ ਗੋਬਿੰਦ ਗੋ, ਰਾਮ ਸ਼ਿਆਮ ਗੋਬਿੰਦ ਗੋ, ਤਿੰਨ ਨਾਮ। ਰਾਮ ਵੀ ਪਰਮਾਤਮਾ ਦਾ ਨਾਮ ਆ, ਸ਼ਿਆਮ ਵੀ ਪਰਮਾਤਮਾ ਦਾ ਨਾਮ ਆ ਤੇ ਗੋਬਿੰਦ ਵੀ ਪਰਮਾਤਮਾ ਦਾ ਨਾਮ। ਇਹ ਸ਼ਬਦ ਆਇਆ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਤਿੰਨੇ ਹੀ ਨਾਮ ਮਹਾਰਾਜ ਦੇ ਪ੍ਰਸਿੱਧ ਕਰਤੇ। ਮਹਾਰਾਜ ਕਹਿੰਦੇ ਪਰਮਾਤਮਾ ਦਾ ਅਵਤਾਰ ਆ ਤੇ ਰਾਮ ਵੀ ਇਹਨਾਂ ਦਾ ਨਾਮ ਆ, ਸ਼ਿਆਮ ਵੀ ਇਹਨਾਂ ਦਾ ਨਾਮ ਆ ਤੇ ਗੋਬਿੰਦ ਵੀ ਇਹਨਾਂ ਦਾ ਨਾਮ ਆ। ਇਹ ਗੋਬਿੰਦ ਦੇ ਅਵਤਾਰ ਆ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਤਿੰਨ ਨਾਂ ਹੀ ਪ੍ਰਸਿੱਧ ਕੀਤੇ ਸੀ ਤੇ ਮਹਾਰਾਜ ਤਿੰਨੇ ਨਾਂ ਹੀ ਗੁਰਬਾਣੀ ਚ।